ਅੱਜ ਦੀਆਂ ਫਟਾਫਟ ਖਬਰਾਂ 'ਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਟੌਪ 10 ਖਬਰਾਂ ਤੇ। ਰਾਹੁਲ ਗਾਂਧੀ ਵੱਲੋਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਗੱਦਾਰ ਕਹਿਣ ਨਾਲ ਸਿਆਸਤ ਗਰਮਾ ਗਈ ਹੈ। ਭਾਜਪਾ ਨੇ ਮਾਫੀ ਤੇ ਕਾਰਵਾਈ ਦੀ ਮੰਗ ਕੀਤੀ ਹੈ। ਬਿੱਟੂ ਨੇ ਹੱਥ ਮਿਲਾਉਣ ਤੋਂ ਇਨਕਾਰ ਕਰਦਿਆਂ 1984 ਦਾ ਹਵਾਲਾ ਦਿੱਤਾ। ਸਵਾਲ ਇਹ ਹੈ ਕਿ ਇਹ ਬਿਆਨ ਰਾਹੁਲ ਨੂੰ ਮਹਿੰਗਾ ਪਵੇਗਾ। ਇੰਡੀਗੋ ਨੇ ਮੁੰਬਈ ਕੋਪਨਹੇਗਨ ਫਲਾਈਟ 17 ਫਰਵਰੀ ਤੋਂ ਰੋਕ ਦਿੱਤੀ ਹੈ। ਕਾਰਨ ਬਣੀ ਇਰਾਨੀ ਹਵਾਈ ਖੇਤਰ ਦੀ ਅਨਿਸ਼ਚਿਤਤਾ। ਲੰਮੇ ਰੂਟ ਅਤੇ ਡਿਲੇ ਨੇ ਡ੍ਰੀਮ ਲਾਈਨਰ ਸ਼ਡਿਊਲ ਹਿਲਾ ਦਿੱਤਾ ਹੈ। ਯਾਤਰੀਆਂ ਲਈ ਵੱਡਾ ਝਟਕਾ। ਨਰਵਣੇ ਦੀ ਮੈਮੋਆਰ ਨੂੰ ਲੈ ਕੇ ਸੰਸਦ ਵਿੱਚ ਹੰਗਾਮਾ। ਵਿਰੋਧੀ ਧਿਰ ਦੇ ਨਾਅਰਿਆਂ ਕਾਰਨ ਕਾਰਵਾਈ 5 ਵਜੇ ਤੱਕ ਟਾਲੀ ਗਈ ਹੈ। ਬੈਨਰ, ਪੋਸਟਰ ਅਤੇ ਕਿਤਾਬਾਂ ਨਾਲ ਪ੍ਰਦਰਸ਼ਨ। ਸਪੀਕਰ ਨੇ ਮਰਿਆਦਾ ਬਣਾਏ ਰੱਖਣ ਦੀ ਅਪੀਲ ਕੀਤੀ ਹੈ। ਲੁਧਿਆਣਾ ਤੋਂ ਗੁਜਰਾਤ ਜਾ ਰਿਹਾ ਸ਼ਰਾਬ ਨਾਲ ਭਰਿਆ ਟਰੱਕ ਰਾਜਸਥਾਨ 'ਚ ਫੜਿਆ ਗਿਆ। ਨਾ ਪਰਮਿਟ, ਨਾ ਲਾਇਸੈਂਸ, ਚੈੱਕ ਪੋਸਟ ਤੇ ਲਾਪਰਵਾਹੀ ਨੇ ਸਰਕਾਰ ਨੂੰ ਨੁਕਸਾਨ ਪਹੁੰਚਾਇਆ। ਵੱਡੀ ਜਾਂਚ ਦੇ ਆਸਾਰ ਨੇ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਐਲਾਨ ਕੀਤਾ ਹੈ ਕਿ ਸ਼ਹਿਰੀ ਸੰਸਥਾਵਾਂ 'ਚ ਪ੍ਰਵਾਨਗੀਆਂ ਹੁਣ ਤੇਜ਼ ਮਿਲਣਗੀਆਂ। ਵਿਕੇਂਦਰੀਕ੍ਰਿਤ ਫੈਸਲੇ ਤੇ ਮਿਸ਼ਨ ਮੋਡ ਵਿਕਾਸ, ਲੋਕਾਂ ਨੂੰ ਮਿਲੇਗੀ ਸਿੱਧੀ ਰਾਹਤ। ਰਾਮਪੁਰਾ ਫੂਲ ਦੇ ਆਰਯਨ ਸਿੰਘ ਨੇ 1 ਮਿੰਟ 'ਚ 50 ਗੁਣਾ ਸਵਾਲ ਹੱਲ ਕੀਤੇ। ਇੰਟਰਨੈਸ਼ਨਲ ਬੁੱਕ ਆਫ ਰਿਕਾਰਡ 'ਚ ਨਾਮ ਦਰਜ ਕੀਤਾ ਗਿਆ। ਐਸਐਸਪੀ ਜੋਤੀ ਯਾਦਵ ਨੇ ਕੀਤਾ ਸਨਮਾਨ। ਪੰਜਾਬ ਦਾ ਨੰਨ੍ਹਾ ਜੀਨੀਅਸ ਬਣਿਆ ਮਿਸਾਲ। IRCTC ਨੇ ਵੰਦੇ ਭਾਰਤ ਸਲੀਪਰ 'ਚ ਨਾਨ ਵੈਜ ਆਪਸ਼ਨ ਸ਼ੁਰੂ ਕੀਤਾ। ਯਾਤਰੀਆਂ ਦੀ ਲੰਬੀ ਨਾਰਾਜ਼ਗੀ ਤੋਂ ਬਾਅਦ ਫੈਸਲਾ। ਖਾਸ ਕਰਕੇ ਬੰਗਾਲ ਅਤੇ ਉੱਤਰ ਪੂਰਬ ਲਈ ਰਾਹਤ। ਇੱਕ ਮਹੀਨੇ 'ਚ ਵੱਡਾ ਬਦਲਾਅ। IT ਸ਼ੇਅਰਾਂ 'ਚ ਵਿਕਵਾਲੀ ਨਾਲ ਬਾਜ਼ਾਰ ਦਬਾਅ 'ਚ। ਨਿਫਟੀ IT index 5% ਡਿੱਗ ਗਿਆ। ਹਾਲਾਂਕਿ ਸੈਂਸੈਕਸ 78 ਅੰਕ ਚੜ੍ਹ ਕੇ ਬੰਦ। ਨਿਵੇਸ਼ਕ ਸਾਵਧਾਨ। ਫਰਾਂਸ, ਜਰਮਨੀ ਤੇ ਆਸਟ੍ਰੇਲੀਆ ਨੇ ਅਮਰੀਕੀ ਸਾਫਟਵੇਅਰ ਛੱਡੇ। ਜ਼ੂਮ ਤੇ ਮਾਈਕਰੋਸਾਫਟ ਦੀ ਥਾਂ ਦੇਸੀ ਸਿਸਟਮ। ਡਾਟਾ ਸੁਰੱਖਿਆ ਬਣੀ ਵੱਡੀ ਵਜ੍ਹਾ। ਡਿਜੀਟਲ ਆਜ਼ਾਦੀ ਵੱਲ ਵੱਡਾ ਕਦਮ। ਪੰਜਾਬ 'ਚ 8 ਫਰਵਰੀ ਤੱਕ ਮੌਸਮ ਅਲਰਟ। 10 ਜ਼ਿਲ੍ਹਿਆਂ 'ਚ ਸੰਘਣੀ ਧੁੰਦ ਤੇ ਸੀਤ ਲਹਿਰ। ਹਾਈਵੇ ਤੇ ਦਿੱਖ ਘੱਟ ਰਹੇਗੀ। ਸਫ਼ਰ ਕਰਨ ਵਾਲੇ ਰਹਿਣ ਸਾਵਧਾਨ। ਇਹ ਸੀ ਅੱਜ ਦੀ ਟੌਪ 10 ਖਬਰਾਂ। ਹੋਰ ਤਾਜ਼ਾ ਅਪਡੇਟ ਲਈ ਸਾਡੇ ਨਾਲ ਬਣੇ ਰਹੋ।